ਨੋ ਜਹਦਾ ਸਿੰਘ ਅਕਾਲਤਖਸਾਬ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੂੰ ਮੈਕਸੂ ਉਸ ਸਮੇਂ ਆਪਾਂ ਦੇ ਸਾਥ ਸੁਭੀਸ਼ੀ ਬਾਦਲਪੁਰਾ ਨੂੰ ਜਿਹਨਾਂ ਨੂੰ ਤਖਤਾਇਆ ਕਰਾਰ ਦਿੱਤਾ ਸੀ ਚਾਰਜੀਤ ਕੀਤਾ ਸੀ ਤੇ ਉਸ ਤੋਂ ਬਾਅਦ ਕੁਆਂਟਮ ਆਫ ਪਿਨਿਸ਼ਮੈਂਟ ਜਿਹੜਾ ਹੁੰਦਾ ਕੀ ਉਹਨਾਂ ਨੇ ਉਹਨਾਂ ਨੂੰ ਸੇਵਾ ਲਾਉਣੀ ਆ ਉਹਦਾ ਤੈਅ ਕਰਨਾ ਇਹ ਜਹਦਾ ਸਾਹਿਬਾ ਨੇ ਦੋ ਤਰੀਕ ਨੂੰ ਮਿੱਥਿਆ ਛੇਦ ਤੇ ਨਾਲ ਉਸ ਸਮੇਂ ਦੇ ਜਿਹੜੇ ਵਜ਼ੀਰ ਰਹੇ ਨੇ ਸੇਕ ਕਵਿਦੀ ਉਹ ਨਾਂ ਵੀ ਸੱਤਿਆ ਤੇ ਉਸ ਸਮੇਂ ਜਿਹੜੀ ਹੋਰ ਕਮੇਟੀ ਸੀ ਸੁਪਰੀਮ ਕਵਿਦ ਅਕਾਲੀ ਦਲ ਦੀ ਫੈਸਲੇ ਕਰਨ ਵਾਲੀ ਭਾਵੇਂ ਕਹਿਣ ਨੂੰ ਸੁਪਰੀਮ ਸੀ ਪਰ ਇਸ ਤਰ੍ਹਾਂ ਦੇ ਫੈਸਲੇ ਕਰਦੇ ਉਹ ਜੀ ਡਿਸਕਸ ਨਹੀਂ ਹੋਏ ਇਹ ਜਗ ਜਹਰਾ ਇਹ ਜਹਦਾ ਸਾਹਿਬ ਨੂੰ ਵੀ ਪਤਾ ਦੁਨੀਆ ਨੂੰ ਪਤਾ ਤੇ ਇਸ ਤਰ੍ਹਾਂ ਦੇ ਫੈਸਲੇ ਖਾਸ ਤੌਰ ਤੇ ਜਿਨ੍ਹਾਂ ਫੈਸਲਿਆਂ ਕਰਕੇ ਸਸੂ ਵੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਜਿਨ੍ਹਾਂ ਫੈਸਲਿਆਂ ਕਰਕੇ ਜਹਦਾ ਸਾਹਿਬ ਅਕਾਲ ਤਖਤ ਸਾਹਿਬ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਕਰਕੇ ਪੰ ਸਿੰਘ ਸਾਹਿਬਾਨ ਦੀ ਹਾਜ਼ਰੀ ਸਸਬੀਰ ਸਿੰਘ ਬਾਦਲ ਨੇ ਇਹ ਕਿਹਾ ਕਿ ਉਹਨਾਂ ਦੇ ਕੀਤੇ ਫੈਸਲਿਆਂ ਨੇ ਪੰਥ ਨੂੰ ਢਾਹ ਲਾਈ ਕੌਮ ਨੂੰ ਢਾਹ ਲਾਈ ਔਰ ਸ਼ਰਮਣੀ ਕਾਲੇ ਦਾ ਪਤਨਾ ਪਿਆ ਇਹ ਫੈਸਲੇ ਜਿਹੜੇ ਸੁਣਾਏ ਉਥੋਂ ਜੋ ਫਰਮਾਨ ਉਹ ਤੋਂ ਬਾਅਦ ਜਿਹੜੀ ਸਥਿਤੀ ਪੈਦਾ ਹੋਈ ਉਹ ਤੋਂ ਬਾਅਦ ਅੱਜ ਦੋ ਤਰੀਕ ਨੂੰ ਉਹਦੇ ਤੇ ਕੀ ਫੈਸਲਾ ਕਰਨਾ ਉਹਦੇ ਲਈ ਮੇਰਾ ਖਿਆਲ ਉਹਨਾਂ ਨੇ ਜਿੱਥੇ ਸਸਬੀਰ ਸਿੰਘ ਬਾਦਲ ਉਹਨਾਂ ਸੱਦਿਆ ਉਥੇ ਉਸ ਸਮੇਂ ਦੇ ਜਿਵੇਂ ਕਹਿੰਦੇ ਆਈ ਵਿਟਨੈਸ ਕਹ ਲੋ ਉਸ ਸਮੇਂ ਦੇ ਹਰਾਤਾਂ ਦੇ ਨਾਲ ਜਿਨ੍ਹਾਂ ਜਿਨ੍ਹਾਂ ਦਾ ਕੋਈ ਲਗਾ ਸੀ ਜ਼ਿੰਮੇਵਾਰੀ ਸੀ ਮਤਲਬ ਉਹਨਾਂ ਲੋਕਾਂ ਨੂੰ ਵੀ ਜਿਵੇਂ ਕੋਰ ਕਮੇਟੀ ਹੋਈ ਉਸ ਸਮੇਂ ਦੇ ਜ਼ਹਿਦਾ ਸ੍ਰੀ ਅਕਾਲਤਾ ਸਾਹਿਬ ਯਾਨੀ ਗੁਰਵਜਨ ਸਿੰਘ ਹੋਰਾਨੂ ਸਾਹਿਬ ਦੇ ਜ਼ਹਿਦਾ ਗੁਰਬਖ ਸਿੰਘ ਹੋਰਾਨੂ ਉਹਨਾਂ ਨੂੰ ਵੀ ਬੁਲਾਇਆ ਤੇ ਨਾਲ ਹੋਰ ਕਮੇਟੀ ਨੂੰ ਵੀ ਬੁਲਾਇਆ ਤੇ ਕੈਬਨਿਟ ਦੇ ਉਸ ਸਮੇਂ ਦੇ ਸੀ ਕੁਝ ਜਿਹਨਾਂ ਨੂੰ ਬੁਲਾਇਆ ਉਨਾ ਤੋਂ ਕੀ ਪੁੱਛਣਾ ਚਾਹੁੰਦੇ ਨੇ ਤੇ ਇਹ ਤਾਂ ਜਹਦਰ ਸਰਵਨਾ ਨੂੰ ਪਤਾ ਹੋਵੇਗਾ ਪਰ ਇਹ ਗੱਲ ਜ਼ਰੂਰ ਆ ਕਿ ਜਿਸ ਤਰ੍ਹਾਂ ਦੇ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਣੇ ਪਿਛਲੇ ਸਮੇਂ ਚੁਣੌਤੀਆਂ ਸਾਹਮਣੇ ਆਈਆਂ ਔਰ ਅਕਾਲੀ ਦਲ ਦੀ ਸਿਚੁਏਸ਼ਨ ਇਤੋਂ ਤੱਕ ਬਣੀ ਕਿ ਜਿਵਨੀ ਚੋਣਾਂ ਚਾਰ ਜਿਹੜੀਆਂ ਨੇ ਉਹਨਾਂ ਚ ਉਮੀਦਵਾਰ ਵੀ ਖੜੇ ਨਾ ਕਰ ਸਕੇ ਉਦੇ ਚਿੰਤਾ ਉਹਦਾ ਫਿਗਰ ਹਰ ਪੰਜਾਬੀ ਦੀ ਤੇ ਹਰ ਪੰਜਾਬੀ ਨੂੰ ਆ ਸੋ ਇਸੇ ਲਈ ਜਹਦਰ ਸਰਵਨਾ ਨੇ ਇਹ ਪਹਿਲ ਕਦਮੀ ਕੀਤੀ ਆ ਨਤੀਜੇ ਕੀ ਨਿਕਲ ਰਹੇ ਨਹੀਂ ਉਹ ਸਾਹਮਣੇ ਆ ਗਈ ਗੱਲ ਦੋ ਤਵਾਰ ਕੀ ਆ ਬਬਾ ਆਪ ਵਾਪਸ ਅਕਾਲੀ ਦਲ ਮੇਂ ਜਾ ਸਕਤੇ ਹੈ ਕਿਉਂਕਿ ਅਬ ਸੁਖਬੀ ਸਿੰਘ ਬਾਦਲ ਨੇ ਕੋਈ ਸਿੱਖ ਫਲ ਜੋ ਹੈ ਉਹ ਕੇ ਲਈ ਹੈ ਦੇਖੋ ਸੀਤਾ ਕਾਲੀ ਦਲ ਤੋਂ ਬਾਹਰ ਗਏ ਹੀ ਨਹੀਂ ਇਹ ਤਾਂ ਉਹਨਾਂ ਨੇ ਸਾਨੂੰ ਬੁਲਾਉਣਾ ਬੰਦ ਕਰਤਾ ਉਹਨਾਂ ਨੇ ਕਹਿਤਾ ਵੀ ਇਹ ਸਾਡਾ ਹਿੱਸਾ ਨਹੀਂ ਤੇ ਤਾਂ ਅਸੀਂ ਅਸੀਂ ਤਾਂ ਉਦੋਂ ਤੋਂ ਲੈ ਕੇ ਦੇਹਵਨ ਤੋਂ ਇੱਕੋ ਗੱਲ ਕਹਿੰਦੇ ਆਏ ਆ ਕਿ ਜੋ ਲੋਕ ਚਾਹੁੰਦੇ ਨੇ ਜੋ ਪรรค ਚਾਹੁੰਦਾ ਜੋ ਪੰਜਾਬ ਚਾਹੁੰਦਾ ਵੱਲ ਜੋਗ ਨਾਲ ਅਸੀਂ ਕਹੀਆਂ ਉਹ ਜਦਦਾ ਸਹਿਬਾਨਾ ਨੇ ਵੀ ਉਹਨਾਂ ਗੱਲਾਂ ਨੂੰ ਮਤਲਬ ਸਤਜੀਤ ਸਿੰਘ ਬਾਦਲ ਤੋਂ ਸਪੱਸ਼ਟ ਕਰ ਲੈਣ ਤੋਂ ਬਾਅਦ ਇੱਕ ਕਿਸਮ ਦਾ ਫਰਮਾਨ ਜਾਰੀ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹ ਸਾਡੀਆਂ ਕਈਆਂ ਗੱਲਾਂ ਨੂੰ ਸੱਚ ਸਾਬਤ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਅੱਗੇ ਕਰਨਾ ਇਹ ਤਾਂ ਉਹਨਾਂ ਨੇ ਫੈਸਲਾ ਕਰਨਾ ਪਰ ਅਸੀਂ ਕਦੇ ਵੀ ਅਕਾਲੀ ਦਲ ਤੋਂ ਨਾ ਬਾਹਰ ਹੋਈਏ ਨਾ ਸੋਚਿਆ ਤੇ ਬਲਕਿ ਸਾਡੀ ਇਮਾਨਦਾਰੀ ਨਾਲ ਹੀ ਇੱਛਾ ਰਹੀ ਹੈ ਕੋਸ਼ਿਸ਼ ਰਹੀ ਆ ਕਿ ਅਸੀਂ ਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ ਸੋਚਣੀ ਦਾ ਫਰਕ ਹੁੰਦਾ ਕਿਸੇ ਦੀ ਕੋਈ ਸੋਚ ਨਹੀਂ ਹੋ ਸਕਦੀ ਕਿਸੇ ਦੀ ਕੋਈ ਹੋ ਸਕਦੀ ਹੈ ਕਿ ਹਜ਼ਾਰ ਕੋਈ ਸਟਾਈਲ ਹੋਦਾ ਕਿ ਰਕੂ ਹੀ ਹੁੰਦਾ ਸੋ ਮਤਲਬ ਜਿਹੜਾ ਕਾਲੀ ਆ ਮਤਲਬ ਹੁਣ ਜੋ ਹਾਲਾਤ ਬਣੇ ਨੇ ਹੈਰਾਨੀ ਵੀ ਹੋਈ ਹੈ ਮੈਨੂੰ ਬਹੁਤ ਲੋਕਾਂ ਨੂੰ ਵੀ ਬਹੁਤ ਹੋਈ ਹੋਣੀ ਕੁਝ ਲੋਕਾਂ ਨੇ ਸਤਿ ਸ੍ਰੀ ਅਕਾਲ ਦੇ ਅਸਤੀਫੇ ਤੋਂ ਬਾਅਦ ਅਸਤੀਫੇ ਦਿੱਤੇ ਕਹਿ ਕੇ ਕਿ ਅਸੀਂ ਅਸਤੀਫੇਸ ਕਰਕੇ ਦੇ ਰਹੇ ਹਾਂ ਕਿ ਕਾਲੀਗੱਲ ਪੰਥਕ ਹੋ ਗਿਆ ਬਹੁਤ ਲੋਕਾਂ ਨੂੰ ਸ਼ਾਇਦ ਪਤਾ ਹੀ ਨਹੀਂ ਬੀ ਕਾਲੀ ਦਲ ਤਾਂ ਜਿਸ ਦਿਨ ਉਤਪਨ ਹੋਇਆ ਫਾਇਦਾ ਹੋਇਆ ਉਸ ਦਿਨ ਤੋਂ ਲੈ ਕੇ ਕਾਲੀ ਦਲ ਤਾਂ ਹਾਈ ਪੰਥਕ ਪਾਰਟੀ ਬਣ ਕੇ ਦੇਸ਼ ਔਰ ਦੁਨੀਆ ਵਿੱਚ ਇੱਕੋ ਪੰਥਕ ਪਾਰਟੀ ਆ ਰਾਸਥੀ ਗਲਿਆਰੇ ਚ ਇੱਕੋ ਆਜ ਦੇ ਕਾਨੂੰਨ ਵਿਧਾਨ ਪਰੰਪਰਾਵਾਂ ਦੇ ਭਾਗ ਜੂਤ ਬਲਕਿ ਕੈਸੀ ਪਾਰਟੀ ਆ ਜਿਹੜੀ ਐਲਾਨੀਆਂ ਤੌਰ ਤੇ ਕਹਦੀ ਆ ਕਿ ਉਹ ਸਰਬੱਤ ਦੇ ਭਲੇ ਚ ਵਿਫਾਦ ਰੱਖਦੀ ਆ ਸਾਰੇ ਧਰਮਾਂ ਦਾ ਸਨਮਾਨ ਕਰਦੀ ਆ ਸਾਰੇ ਵਰਗਾਂ ਦੀ ਰਾਖੀ ਦੀ ਜਾਮਨ ਕਿ ਕਿਸਾਨ ਮਜ਼ਦੂਰ ਦਾਲ ਤੱਕ ਮਤਲਬ ਵਾਰੀ ਮਤਲਬ ਹਰ ਵਰਗ ਦੇ ਮੁਲਾਜ਼ਮ ਨੌਜਵਾਨ ਬਜ਼ੁਰਗ ਬੀਪੀਆਂ ਪਰ ਹਰ ਵਰਗ ਦੀ ਰਾਕੀ ਦੀ ਜਮਨਾ ਪਰ ਨਾਲ ਨਾਲ ਇੱਕੋ ਇੱਕ ਪਾਰਟੀ ਆ ਜਿਹੜੀ ਪੰਥ ਦੇ ਹਿੱਤਾਂ ਦੀ ਪਰੇਦਰ ਪਾਰਟੀ ਆ ਸੋ ਜਿਹੜੇ ਇਹ ਕਹਿੰਦੇ ਆ ਨਾ ਕਿ ਅਕਾਲੀ ਦਲ ਪੰਥਕ ਬਣ ਗਿਆ ਸੀ ਤਾਂ ਸੀਫੇ ਦੇ ਰਹੇ ਆ ਜਾਂ ਤਾਂ ਉਹਨਾਂ ਨੂੰ ਅਕਾਲੀ ਦਲ ਦਾ ਇਤਿਹਾਸ ਦਾ ਨਹੀਂ ਪਤਾ ਨਾ ਅਕਾਲੀ ਦਲ ਦੀ ਵਿਰਾਸਤ ਦਾ ਪਤਾ ਨਾ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਕੋ ਕੰਟਰੀਬਿਊਸ਼ਨ ਸੋ ਤਾਂ ਇਹ ਗੱਲਾਂ ਕਰ ਰਹੇ ਨੇ ਸੋ ਇਸ ਕਰਕੇ ਕਾਲੀਦਲ ਪੰਥਕ ਪਾਰਟੀ ਹੈ ਪੰਥਕ ਰਹੇ ਨੇ ਪੰਥ ਕੋਈ ਗੁਨਾਹ ਥੋੜੋਆ ਪੰਥ ਕੋਈ ਪਾਪ ਥੋੜੋਆ ਪੰਥ ਦਾ ਕਹਿੰਦਾ ਸਰਬੱਤ ਦੇ ਭਲੇ ਦੀ ਵਿਚਾ ਰੱਖੋ ਪੰਥ ਦਾ ਕਹਿੰਦਾ ਸਾਰੇ ਧਰਮ ਦਾ ਸਨਮਾਨ ਕਰੋ ਪੰਥ ਦਾ ਕਹਿੰਦਾ ਵੀ ਕਾਸਟਲੈਸ ਸੋਸਾਇਟੀ ਹੋਵੇ ਜਾਤ ਪਾਤ ਤੋਂ ਰਹਿਤ ਸਮਾਜ ਹੋਵੇ ਪੰਥ ਦਾ ਕਹਿੰਦਾ ਵੀ ਗਰੀਬ ਅਮੀਰ ਸਾਰੇ ਬਰਾਬਰ ਹੋਣ ਪੰਥ ਦਾ ਕਹਿੰਦਾ ਵੀ ਹਰ ਕਿਰਤੀ ਨੂੰ ਉਹਦੀ ਕਿਰਤ ਦਾ ਸਹੀ ਮੁਲਮਲੇ ਤੇ ਸਨਮਾਨ ਮਿਲੇ ਵੱਲੇ ਪੰਥ ਵੜਦਾ ਨਹੀਂ ਸਮਾਜ ਨੂੰ ਪੰਥ ਜੋੜਦਾ ਸਰ ਮੈਂ ਅਜੇ ਗੱਲ ਕਰ ਰਹੀ ਹਾਂ ਦੇਖੋ ਬੜੇ ਅਫਸੋਸ ਦੀ ਗੱਲ ਆ ਐਸਾ ਜਗਜੀਤ ਸਿੰਘ ਢੱਲਾ ਹੋਰਾਂ ਨੂੰ ਜਿਹੜੇ ਆਪਣੇ ਮੰਗਾਂ ਲਈ ਹੱਕਾਂ ਲਈ ਲੜ ਰਹੇ ਸੰਘਰਸ਼ ਦੇਖੋ 2 ਦਸੰਬਰ ਨੂੰ ਜੈਦਾ ਸਿੰਘ ਅਕਾਲੀタル ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੂੰ ਲਖਿਓ ਉਸ ਸਮੇਂ ਸਾਹਾਵੇਂ ਸਾਹਿਬ ਸੁਭੀਤੀ ਬਾਦਲਪੁਰਾ ਨੂੰ ਜਿਨ੍ਹਾਂ ਨੂੰ ਤਖਤਾਇਆ ਕਰਾਰ ਦਿੱਤਾ ਸੀ ਚਾਰ ਛੇੜ ਕੀਤਾ ਸੀ ਤੇ ਉਸ ਤੋਂ ਬਾਅਦ ਕਵਾਂਟਮ ਆਫ ਅ ਪੁਨਿਸ਼ਮੈਂਟ ਜਿਹੜਾ ਹੁੰਦਾ ਕੀ ਉਹਨਾਂ ਨੇ ਉਹਨਾਂ ਨੂੰ ਸੇਵਾ ਲਾਉਣੀ ਆ ਉਹਦਾ ਤੈਅ ਕਰਨਾ ਇਹ ਜਹਦਾ ਸਾਹਿਬਾ ਨੇ ਦੋ ਤਰੀਕ ਨੂੰ ਮਿੱਥਿਆ ਸ਼ਾਇਦ ਤੇ ਨਾਲ ਉਸ ਸਮੇਂ ਦੇ ਜਿਹੜੇ ਵਜ਼ੀਰ ਰਹੇ ਨੇ ਸਿੱਖ ਵਜ਼ੀਰ ਉਹਨਾਂ ਨੂੰ ਵੀ ਸੱਤਿਆ ਤੇ ਉਸ ਸਮੇਂ ਜਿਹੜੀ ਹੋਰ ਕਮੇਟੀ ਸੀ ਸੁਪਰੀਮ ਬਾਡੀ ਅਕਾਲੀ ਦਲ ਦੀ ਫੈਸਲੇ ਕਰਨ ਵਾਲੀ ਭਾਵੇਂ ਕਹਿਣ ਨੂੰ ਸੁਪਰੀਮ ਸੀ ਪਰ ਇਸ ਤਰ੍ਹਾਂ ਦੇ ਫੈਸਲੇ ਕਦੇ ਉਹਦੀ ਡਿਸਕਸ ਨਹੀਂ ਹੋਈ ਇਹ ਜਗ ਜਹਰਾ ਇਹ ਜਹਦਾ ਸਾਹਿਬਾ ਨੂੰ ਵੀ ਪਤਾ ਦੁਨੀਆ ਨੂੰ ਪਤਾ ਇਹ ਤਰ੍ਹਾਂ ਦੇ ਫੈਸਲੇ ਖਾਸ ਤੌਰ ਤੇ ਜਿਨ੍ਹਾਂ ਫੈਸਲਿਆਂ ਕਰਕੇ ਸਸੂ ਉਸੀ ਵਾਰ ਨੂੰ ਤਨਖਾਹਿਆ ਕਰਾਰ ਦਿੱਤਾ ਜਿਨ੍ਹਾਂ ਫੈਸਲਿਆਂ ਕਰਕੇ ਜਨਰਲ ਸੀ ਅਕਾਲਤਖਸਾ